ਬਹਿ ਗਿਆ। ਉਹ ਨਿਕਲੋ, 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 ਨਿਕਲੋ ਇੱਥੋਂ।
ਇੱਥੇ ਹੀ ਹੋ ਜਾਓ।
ਪਰਸੋਂ ਜੀ ਪਾਣੀ ਆਏ ਦਾ ਤੇ ਪਾਣੀ ਨਾਲ ਨੁਕਸਾਨ ਬੇੜਾ ਗਰਕ ਸਾਰਾ ਹੋ ਗਿਆ, ਕੋਈ ਚੀਜ਼ ਨਹੀਂ ਹੱਥ ਆਈ। ਕੋਈ ਮਾੜੀ ਮੋਟਾ ਜਿਹੜਾ ਕੋਈ ਆਇਆ ਜਿਹੜਾ ਉਹ ਸਾਨੂੰ ਤੇ ਲੱਗਾ ਹੀ 2-3 ਵਜੇ ਲੱਗਾ, ਪਰ ਉਸ ਪਾਣੀ ਬੜਾ ਆ ਗਿਆ ਦਾ ਸੀ ਤੇ ਕਰਨਾ ਕੀ ਸੀ, ਕੀ ਕੱਢਣਾ ਸੀ ਇੱਥੇ? ਉਹ ਬੱਚੇ ਕੱਢਣੇ ਸੀ ਕਿ ਜਾਂ ਪਾਣੀ ਦਾ ਸਮਾਨ ਕੱਢਣਾ ਸੀ? ਉਹ ਬੱਚੇ ਕੱਢੇ ਕਢਾਏ ਤੇ ਉਹ ਲੀਤਾ, ਤੰਬੂ ਲਾਏ ਦਾ ਸੀ ਉੱਥੇ ਤੇ ਉਹ ਸੜਕਾਂ ਦੇ ਉੱਤੇ ਤੇ ਉੱਥੇ ਬਹਾਲੇ ਦੇ ਨਿਆਣੇ ਬੱਚੇ ਵਿਚਾਰੇ। ਸਾਰਾ ਸਮਾਨ ਦੇਖਿਆ, ਕੋਹ ਰੁੜ ਗਿਆ, ਕੋਹ ਆਇਆ ਹੱਥ, ਰੁੜ ਗਿਆ ਸਾਰਾ, ਜਿੰਨਾ ਕੁ ਹੱਥ ਜਿਹੜਾ ਆਇਆ ਆਇਆ, ਬਾਕੀ ਰੁੜ ਗਿਆ, ਬੇੜਾ ਗਰਕ ਹੋ ਗਿਆ।